ਸਮਾਜ ਸੇਵਕ ਆਜ਼ਾਦ ਯੂਥ ਕਲੱਬ ਫਗਵਾੜਾ ਦੇ ਪ੍ਰਧਾਨ, ਜੀਐਸ ਇਲੈਕਟ੍ਰੋਨਿਕ ਦੇ ਮਾਲਕ ਗੁਰਸ਼ਰਨ ਸਿੰਘ ਦੀ ਫਰੈਂਡ ਕਲੋਨੀ ਵਿੱਚ ਸਥਿਤ ਦੁਕਾਨ ਤੇ ਚੋਰਾਂ ਨੇ ਲਗਾਤਾਰ ਤੀਜੀ ਵਾਰ ਦੁਕਾਨ ਦੇ ਪਿੱਛੋਂ ਟੋਆ ਪੁੱਟ ਕੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਕਾਮਯਾਬ ਨਹੀਂ ਹੋ ਸਕੇ। ਜਿਸ ਦੀ ਜਾਣਕਾਰੀ ਦਿੰਦਿਆਂ ਪ੍ਰਧਾਨ ਗੁਰਸ਼ਰਨ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਦੁਕਾਨ ਦੇ ਅੱਗੇ ਕੈਮਰੇ ਲੱਗੇ ਹੋਏ ਹਨ ਤੇ ਚੋਰਾਂ ਨੇ ਪਿੱਛੇ ਪਾਸਿਓਂ ਦੀਵਾਰ ਨੂੰ ਤੋੜਨ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਦੀਵਾਰ ਅੰਦਰੋਂ ਬਹੁਤ ਮਜ਼ਬੂਤ ਹੋਣ ਕਾਰਨ ਚੋਰ ਅਸਫਲ ਰਹੇ ਤੇ ਉਹਨਾਂ ਦਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਠੀਕ ਹੈ, ਲਗਾਤਾਰ ਵੱਧ ਰਹੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਲਗਾਮ ਲਗਾਈ ਜਾਵੇ ਅਤੇ ਜੋ ਲੋਕ ਇਹ ਚੋਰੀਆਂ ਕਰਦੇ ਹਨ, ਉਹਨਾਂ ਨੂੰ ਨੱਥ ਪਾਈ ਜਾਵੇ। ਪ੍ਰਧਾਨ ਗੁਰਸ਼ਰਨ ਸਿੰਘ ਨੇ ਕਿਹਾ ਕਿ ਸਾਡੇ ਇਲਾਕੇ ਫਰੈਂਡ ਕਲੋਨੀ ਰੀਜੈਂਸੀ ਟਾਊਨ ਦੇ ਨਜ਼ਦੀਕ ਬਹੁਤ ਸਾਰੇ ਨਸ਼ੇੜੀ ਘੁੰਮਦੇ ਮਿਲ ਜਾਣਗੇ, ਜਿਨ੍ਹਾਂ ਨੂੰ ਕਾਬੂ ਕਰਕੇ ਪੁਲਿਸ ਨੂੰ ਵੱਡੀ ਕਾਮਯਾਬੀ ਵੀ ਹਾਸਲ ਹੋ ਸਕਦੀ ਹੈ। ਪ੍ਰਧਾਨ ਗੁਰਸ਼ਰਨ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਲਿਖਤ ਸ਼ਿਕਾਇਤ ਦੇ ਦਿੱਤੀ ਗਈ ਹੈ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਦੁਕਾਨ ਮੇਰੀ ਆ ਜੀ ਫਗਵਾੜੇ G S electrical friends colony, Regency town ਦੇ ਬਾਹਰ। ਇਹ 'ਚ ਕਿਸੇ ਨੇ ਟਰਾਈ ਕੀਤਾ ਬਾਹਰ ਖੱਡਾ ਮਾਰਨ ਨੂੰ, ਚਲੋ ਕੰਧ ਮਜ਼ਬੂਤ ਸੀਗੀ, ਬਚਾਅ ਹੋ ਗਿਆ। ਤਿੰਨ ਚਾਰ ਵਾਰੀ ਅੱਗੇ ਵੀ ਇਹ ਹੋਈ ਹੈ ਇਹ ਕੋਸ਼ਿਸ਼। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇੱਥੇ ਏਜੰਸੀ ਟਾਊਨ ਏਰੀਆ ਹੈ, ਸ਼ਹਿਰ ਦੀ ਸਭ ਤੋਂ ਪੌਸ਼ ਕਲੋਨੀਆਂ ਵਿੱਚ ਏਰੀਆ ਆਉਂਦਾ, ਵੀ ਇੱਥੇ ਮਾੜਾ ਮੋਟਾ ਗੇੜਾ ਮਾਰਿਆ ਕਰੇ, ਕਿਉਂਕਿ ਰਾਤ ਨੂੰ ਸੱਤ ਅੱਠ ਵਜੇ ਤੋਂ ਬਾਅਦ ਬੜੇ ਮਤਲਬ ਅ, ਭੰਗੀ ਕਿਸਮ ਦੇ ਲੋਕ ਇੱਥੇ ਘੁੰਮਦੇ ਆ। ਵੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਜੇ ਇਸ ਕਲੋਨੀ 'ਚ ਗੇੜਾ ਮਾਰਿਆ ਜਾਵੇ ਤੇ ਬਹੁਤ ਮਤਲਬ ਲੋਕੀ ਇਦਾਂ ਦੇ ਸ਼ੱਕੀ ਕਿਸਮ ਦੇ ਫੜ ਹੋ ਸਕਦੇ ਆ।
ਨਹੀਂ, ਇਹ ਜਿੱਦਾਂ ਤੁਸੀਂ ਕਿਹਾ ਕਿ ਪਹਿਲਾਂ ਵੀ ਇੱਥੇ ਕਈ ਵਾਰ ਤੁਹਾਡੀ ਦੁਕਾਨ ਦੇ ਉੱਤੇ ਬੈਕ ਸਾਈਡ ਤੋਂ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿ ਪਹਿਲਾਂ ਵੀ ਤੁਸੀਂ ਇਹਦੇ ਬਾਰੇ ਕੋਈ ਜਾਣਕਾਰੀ?
ਜੀ ਜੀ। ਪਹਿਲਾਂ ਭਾਜੀ ਕੋਵਿਡ 'ਚ ਇੱਕ ਵਾਰੀ ਹੋ ਚੁੱਕਾ ਇੰਸੀਡੈਂਟ, ਮਤਲਬ ਇਹ ਤਕਰੀਬਨ ਦਸਾਂ ਪੰਦਰਾਂ ਸਾਲਾਂ 'ਚ ਚੌਥਾ ਪੰਜਵਾਂ ਇੰਸੀਡੈਂਟ ਹੈ ਜੀ। ਚਲੋ ਅਹ, ਬਾਬੇ ਦੀ ਮਿਹਰ ਆ, ਬਚਾਅ ਹੁੰਦਾ ਰਿਹਾ, ਜਾਂ ਅਸੀਂ ਪਿੱਛੋਂ ਕੰਧ ਦੀ ਥੋੜੀ ਮਜ਼ਬੂਤੀ ਜ਼ਿਆਦਾ ਆ ਤੇ ਉਹਦੇ ਕਰਕੇ ਬਚਾਅ ਹੋ ਗਿਆ। ਪਰ ਅਹ, ਮੇਰੀ ਮਜ਼ਬੂਤੀ ਆ ਤਾਂ ਜੇ ਬਾਕੀ ਮਾਰਕੀਟ ਹੈਗੀ ਆ, ਉਹਨਾਂ ਦੀ ਇਦਾਂ ਮਜ਼ਬੂਤੀ ਹੈ ਨਹੀਂ। ਉਹ ਕੋਈ ਵੀ ਇੰਸੀਡੈਂਟ ਹੋ ਸਕਦਾ, ਕੋਈ ਅਣਸੁਖਾਵੀਂ ਸਕ- ਘਟਨਾ ਵਾਪਰ ਸਕਦੀ ਆ। ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਦੇ ਪਾਸੇ ਥੋੜਾ ਜਿਹਾ ਦੇਖੇ।
ਕੀ ਤੁਸੀਂ ਇਹਦੇ ਬਾਰੇ ਕੋਈ ਪੁਲਿਸ ਪ੍ਰਸ਼ਾਸਨ ਨੂੰ ਕੋਈ ਅ, ਲਿਖਤੀ ਸ਼ਿਕਾਇਤ?
ਨਹੀਂ, ਅਸੀਂ ਚੱਲੇ ਆ ਜੀ, ਅਸੀਂ ਹੁਣੇ ਚੈੱਕ ਕੀਤਾ ਇਹ, ਹੁਣ ਤੁਹਾਨੂੰ ਆਹ ਦੇ ਕੇ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਐਪਲੀਕੇਸ਼ਨ ਥਾਣੇ ਦੇ ਕੇ ਆਉਂਦੇ ਆ ਜੀ।
ਠੀਕ ਹੈ ਜੀ, ਤੇ ਕੀ ਮੰਗ ਕਰੋਗੇ ਤੁਸੀਂ ਪ੍ਰਸ਼ਾਸਨ ਤੋਂ?
ਮੰਗ ਇਹੀ ਹੈ ਭਾਜੀ, ਸ਼ਹਿਰ ਵਿੱਚ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਅ, ਵੱਧ ਰਹੀਆਂ ਆ ਜਾਂ ਸਨੈਚਰ ਬੜੇ ਆ, ਇਹਨਾਂ ਨੂੰ ਨੱਥ ਪਾਉਣ ਦੀ ਲੋੜ ਆ, ਕਿਉਂਕਿ ਇੱਕ ਆਮ ਇਨਸਾਨ ਜਿਹੜਾ ਆਮ ਬਿਜ਼ਨਸਮੈਨ ਆ, ਉਹਨੇ ਤਾਂ ਜੋ ਕਮਾਉਣਾ ਵੀਰੇ ਉਹੀ ਸ਼ਾਮ ਨੂੰ ਖਾਣਾ, ਠੀਕ ਹੈ ਨਾ? ਇਸ ਕਰਕੇ ਪੁਲਿਸ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਵੀ ਥੋੜਾ ਸਖਤੀ ਕਰੇ ਤੇ ਜਿਹੜੇ ਆਪਾਂ ਚਲਾਨ ਵਗੈਰਾ ਵੀ ਚਲੋ ਕੱਟਦੇ ਆ ਜਾਂ ਆਪਾਂ ਕਲੋ- ਉਹਦੇ ਨਾਲ ਨਾਲ ਆ ਵੀ ਡਿਊਟੀ ਨਿਭਾਈ ਜਾਵੇ। ਜਿਹੜੀਆਂ ਕਲੋਨੀਆਂ ਨਹੀਂ ਚੰਗੀ ਤਰ੍ਹਾਂ ਡਿਵੈਲਪ ਹੋਈਆਂ, ਉਹਨਾਂ ਵਿੱਚ ਰਾਤ ਨੂੰ ਪੁਲਿਸ ਦੀ ਜਿੱਦਾਂ ਗਸ਼ਤ ਵਧਾਉਣੀ ਚਾਹੀਦੀ ਆ।